ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਫਰੇਬ।
ਓ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਲੈ ਸ਼ੁਰੂ ਕਰਦਾ
ਕਰਦਾ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਬੁਜ਼ਦਿਲਾ।
ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ
ਓ ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ।
ਨਾ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ।
ਓ ਤੇਰੀ ਤਸਬੀਹ ਦੇ ਨੇ ਮਣਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ।
ਇਹ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ, ਹੁਣ ਹੈ ਚਾਹੁੰਦੀ ਜੋਰ ਗੁਰ ਗੋਬਿੰਦ ਦਾ ਅਜਮਾਵਣਾ।
ਓ ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਗਾਲਣੀ।
ਆਓ ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾ, ਕੀ ਹੋਇਆ ਜੇ ਲਿੱਦ ਤੂੰ ਫਿਰਦਾ ਫੁੰਡਾਈ ਲਿੱਦੜਾ।
ਓ ਜੋ ਖੁਦਾ ਦੇ ਨਾਮ ਤੇ ਚੁੱਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਮਾਜ਼ਾਂ ਨੂੰ ਕਲੰਕਤ ਕਰ ਗਈਆਂ।
ਆ ਵਿਖਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ, ਆ ਵਿਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ।
ਓ ਜੰਗ ਦੇ ਮੈਦਾਨ ਅੰਦਰ ਫੌਜਾਂ ਸਜਾਈਆਂ ਜਾਂਦੀਆਂ, ਜੰਗ ਦੇ ਮੈਦਾਨ ਅੰਦਰ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ।
ਜੇ ਨਾ ਫੌਜਾਂ ਨੂੰ ਲੜਾਉਣਾ ਚਾਹਣ ਜੋਧੇ ਸ਼ੱਕਰੇ, ਦੋ ਧਿਰਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ।
ਓ ਤੂੰ ਏਦਾਂ ਹੀ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਦੀ ਹੂ ਬਹੂ।
ਓ ਖੁਦਾ ਦੇ ਮੁਜਰਮਾ, ਤੂੰ ਬਾਦਸ਼ਾਹ ਮਰਦੂਦ ਹੈ, ਆਪਣੀ ਹੀ ਅੱਗ ਅੰਦਰ ਸੜ ਰਿਆ ਨਮਰੂਦ ਹੈ।
ਓ ਆ ਪੜ੍ਹਾਵਾਂ ਰੱਬ ਦੀ ਤਹਿਰੀਰ ਅਨਪੜ੍ਹ ਆਲਮਾ, ਆ ਵਿਖਾਵਾਂ ਉਸ ਦੀ ਰਹਿਮਤ ਦਾ ਜਲਵਾ ਜ਼ਾਲਮਾ।
ਸੁਣ ਓ ਬੋਲੇ ਬਾਦਸ਼ਾਹ, ਏ ਵਕਤ ਦੀ ਆਵਾਜ਼ ਹੈ। ਸੁਣ ਓਏ ਬੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ। ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ।
ਓ ਇਹ ਤਬਾਹੀ ਹੈ ਹੋਈ ਉਜੜੇ ਵਸਾਵਣ ਵਾਸਤੇ, ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ।
ਜੋ ਹੈ ਕੀਤਾ ਤੇਰੀਆਂ ਫੌਜਾਂ ਗੜ੍ਹੀ ਚਮਕੌਰ ਵਿੱਚ, ਬੁਜ਼ਦਿਲੀ ਨਹੀਂ ਇਸ ਤੋਂ ਵੱਡੀ ਹੋਰ ਕੋਈ ਉਸ ਦੌਰ ਵਿੱਚ।
ਓ ਫੁੰਡਿਆ ਜਾਂ ਤੀਰ ਮੇਰੇ ਨੇ ਖਾਨ ਨਾ ਹਰ ਖਾਨ ਨੂੰ, ਫੁੰਡਿਆ ਜਾਂ ਤੀਰ ਮੇਰੇ ਨੇ ਖਾਨ ਨਾ ਹਰ ਖਾਨ ਨੂੰ, ਸਭ ਤੇਰੇ ਜਰਨੈਲ ਫਿਰਦੇ ਸੀ ਲਗਾਉਂਦੇ ਜਾਨ ਨੂੰ।
ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ, ਡਟ ਗਏ ਮੇਰੇ ਲੜਾਕੇ ਸਿੰਘ ਚਾਲੀ ਡਟ ਗਏ।
ਓ ਓ ਤੇਰਾ ਖਵਾਜਾ ਜੋ ਹੈ ਮਰਦੂਦ ਵੱਡਾ ਸੂਰਮਾ, ਜੇ ਨਾ ਲੁਕਦਾ ਉਸ ਦਾ ਮੈਂ ਕੁੱਟ ਦਿੰਦਾ ਚੂਰਮਾ।
ਉਸ ਘੜੀ ਖੁਦਾ ਨੇ ਕੀਤੀ ਆਪ ਮੇਰੀ ਰਹਿਬਰੀ, ਆਪਣੇ ਬੰਦੇ ਦੀ ਕੀਤੀ ਆਪ ਬੰਦਾ ਪਰਵਰੀ।
ਓ ਮੈਂ ਹਜ਼ਾਰਾਂ ਘੇਰਿਆਂ ਨੂੰ ਤੋੜ ਕੇ ਆਇਆ ਗਿਆ, ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਆਇਆ ਗਿਆ।
ਝੂਠੀਆਂ ਕਸਮਾਂ ਦਾ ਸ਼ਾਹ ਤੂੰ ਹੀ ਜ਼ਿੰਮੇਵਾਰ ਹੈ, ਤੂੰ ਖੁਦਾ ਦੀ ਨਜ਼ਰ ਵਿੱਚ ਸ਼ੈਤਾਨ ਹੈ, ਮਕਾਰ ਹੈ।
ਓ ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋੜ ਹੈ, ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਕੋਹੜ ਹੈ, ਤੂੰ ਖੜਾ ਦਰਿਆ ਕਿਨਾਰੇ ਖੋਖਲਾ ਇੱਕ ਬੋਹੜ ਹੈ।
ਉਸ ਨੂੰ ਕੀ ਆਂਚ ਆਉਣੀ, ਸੱਚ ਜਿਸ ਦਾ ਯਾਰ ਹੈ। ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ।
ਓ ਵਾਲ ਮੇਰਾ ਇੱਕ ਵੀ ਵਿੰਗਾ ਤੂੰ ਕਰ ਸਕਦਾ ਨਹੀਂ, ਖਾਲਸਾ ਮੇਰਾ ਤਾਂ ਹਸ਼ਰਾਂ ਤੀਕ ਮਰ ਸਕਦਾ ਨਹੀਂ।
ਲੈ ਖਤਮ ਕਰਦਾ ਚਿੱਠੀ ਖੁੱਲਿਆ ਜਿਸ ਪਾਜ ਹੈ, ਬਸ ਪਰਾਉਣਾ ਚੰਦ ਦਿਨਾਂ ਦਾ ਇਹ ਜੋ ਤੇਰਾ ਰਾਜ ਹੈ।
ਓ ਤੂੰ ਹਵਾ ਵੀ ਨਹੀਂ ਛੂਹ ਸਕਦਾ ਗੋਬਿੰਦ ਦੀ, ਬਸ ਫੂਕ ਨਿਕਲੀ ਹੀ ਸਮਝੀ ਬਾਦਸ਼ਾਹ ਹਿੰਦ ਦੀ।
ਜੇ ਹੈ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ।
ਓ ਸੱਚ ਦਾ ਝੰਡਾ ਤੇਰੇ ਤਖਤਾਂ ਦੇ ਉੱਤੇ ਗੱਡ ਕੇ, ਸੱਚ ਦਾ ਝੰਡਾ ਤੇਰੇ ਤਖਤਾਂ ਦੇ ਉੱਤੇ ਗੱਡ ਕੇ, ਰਾਹ ਉਲੀਕਾਂਗਾ ਨਵਾਂ ਇੱਕ ਤੀਰ ਆਪਣਾ ਛੱਡ ਕੇ,
ਇੱਕ ਤੀਰ ਆਪਣਾ ਛੱਡ ਕੇ,
ਇੱਕ ਤੀਰ ਆਪਣਾ ਛੱਡ ਕੇ।